ਇਹ ਕਿੱਥੇ ਗਈ ਆ?
ਇੱਥੇ ਹੀ ਆ ਮੰਮੀ, ਮੈਂ ਕਿੱਥੇ ਜਾਣਾ ਸੀ?
ਮੈਂ ਤੈਨੂੰ ਕਦੇ ਦੀ ਲੱਭਣ ਡਈ, ਆਵਾਜ਼ਾਂ ਵੀ ਮਾਰਦੀ, ਤੂੰ ਆਵਾਜ਼ ਹੀ ਨਹੀਂ ਦਿੱਤੀ।
ਮੈਂ ਮੰਮੀ ਕੋਠੇ ਤੇ ਹਾਂ, ਮੇਰੀ ਸਹੇਲੀ ਦਾ ਨਾ ਫੋਨ ਆਉਂਦਾ ਤੇ ਉਹਦੇ ਨਾਲ ਦੀ ਹਾਂ ਗੱਲ ਕਰਨ।
ਅੱਛਾ, ਮੈਂ ਤੇ ਇਹ ਸੋਚਿਆ ਕਿ ਆਪਣੀ ਚਾਚੀ ਵੱਲ ਨਾ ਭੱਜ ਗਈ ਹੋਏ।
ਮੇਰਾ ਮੰਮੀ ਦਿਮਾਗ ਖਰਾਬ ਆ ਕਿ ਤੁਸੀਂ ਮਨਾ ਕੀਤਾ ਤੇ ਮੈਂ ਤਾਂ ਵੀ ਉੱਧਰ ਜਾ ਕੇ ਤੇ ਆਣ ਕੇ ਆਪਣੀ ਬੇਇੱਜ਼ਤੀ ਕਰਾਉਣੀ ਤੁਹਾਡੇ ਕੋਲੋਂ। ਮੈਂ ਨਹੀਂ ਜਾਂਦੀ ਹੁਣ ਉਹਨਾਂ ਘਰ।
ਚੱਲ ਚੰਗਾ ਕੀਤਾ ਨਹੀਂ ਗਈ, ਤੇ ਪੁੱਤ ਚੱਲ ਵੀ ਨਾ ਜਾਵੀਂ, ਸਾਰੀਆਂ ਗੱਲਾਂ ਘਰ ਦੀਆਂ ਨਹੀਂ ਦੱਸੀ ਦੀਆਂ ਹੁੰਦੀਆਂ, ਚੰਗਾ?
ਜਦੋਂ ਮੈਂ ਗਈ ਨਹੀਂ ਤੇ ਦੱਸਣਾ ਕੀ ਉਹਨਾਂ ਨੂੰ?
ਜੇ ਕਿਤੇ ਬਾਈ ਚਾਂਸ ਇੱਥੇ ਵੀ ਆ ਜੇ, ਉਹਦਾ ਪਤਾ ਤਾਂ ਹੈ ਝੱਟ ਮੂੰਹ ਚੁੱਕ ਕੇ ਆ ਜਾਂਦੀ ਹੈ, ਤੇ ਕਿਤੇ ਗੱਲ ਨਾ ਕਰ ਲਈ, ਮੈਂ ਉਹਨੂੰ ਦੱਸਣਾ ਹੀ ਨਹੀਂਗਾ ਹੈਗਾ। ਪੁੱਤ ਮੈਂ ਤਾਂ ਤੈਨੂੰ ਕਹਿਣ ਡਈ ਵੀ ਤੇਰੀ ਚਾਚੀ ਦੀ ਨਜ਼ਰ ਬਹੁਤ ਮਾੜੀ ਹੈ।
ਮੰਮੀ ਮੈਂ ਕਿਹੜਾ ਉੱਧਰ ਗਈ ਹਾਂ, ਮੈਂ ਤੇ ਫੋਨ ਤੇ ਆਪਣੀ ਸਹੇਲੀ ਨਾਲ ਗੱਲ ਕਰਨ ਦੀ ਹਾਂ ਤੇ ਸੂਟ ਵੱਲੋਂ ਦੱਸਣ ਦੀ ਹਾਂ ਕਿ ਇਹ ਬੜੇ ਸੋਹਣੇ ਸੋਹਣੇ ਸੂਟ ਬਣਾਏ ਆ, ਅੱਗੇ ਨੇ ਕਢਾਈ ਕਰਵਾਈ ਆ ਤੇ ਤੁਸੀਂ ਡੈਡੀ ਜੀ ਨੇ ਇੱਕ ਮੈਨੂੰ ਸਿੰਪਲ ਜਿਹਾ ਸੂਟ ਕੀ ਲੈਤਾ ਵਾ, ਤਾਂ ਵੀ ਘਰ 'ਚ ਲੜਾਈ ਪਾਈ ਏ।
ਕੋਈ ਨੀ, ਤੂੰ ਕਹਿ ਕੇ ਦੋ ਬਣਵਾ ਲੈਣੇ, ਮੰਨ ਤਾਂ ਉਹਨੇ ਤੇਰੀ ਲੈਣੀ।
ਮੰਨ ਲੈਣੀ ਸੀ, ਤੁਸੀਂ ਮੰਨਣ ਦਿੰਦੇ ਹੋ?
ਨਾਲੇ ਚੀਜ਼ਾਂ ਲਈ ਜਾਂਦੀ ਆ, ਨਾਲੇ ਫੇਰ ਮੂੰਹ ਮੋਟਾ ਰੱਖਦੀ।
ਪਰ ਲੜਾਈ ਤੇ ਤੁਸੀਂ ਪਾਉਂਦੇ ਹੋ ਨਾ ਘਰ ਵਿੱਚ।
ਨੀ ਭੈਣੇ ਮੈਂ
ਉਹ ਅਗਲੀਆਂ ਦੀਆਂ ਮਾਵਾਂ ਜਾ ਜਾ ਕੇ ਇੰਨੀ ਇੰਨੀ ਸੋਹਣੀ ਕਢਾਈ ਕਰਵਾ ਕੇ ਲਿਆ ਲਿਆ ਕੇ ਦੇਣਦੀਆਂ ਨੇ, ਉਹਨਾਂ ਦੇ ਦਸ ਦਸ ਹਜ਼ਾਰ ਦੇ ਸੂਟ ਬਣੇ ਆ, ਤੁਸੀਂ ਮੈਨੂੰ ਪੰਜ ਸੌ ਦਾ ਸੂਟ ਲੈ ਦਿੱਤਾ ਵਾ ਤੇ ਉੱਤੇ ਇਹ ਜਿਹੀ ਲੈਸ ਲਾ ਲਈ, ਉਹ ਵੀ ਨਹੀਂ ਹਾਲੇ ਤੱਕ ਲਿਆ ਕੇ ਦਿੱਤੀ।
ਹੱਦ ਹੋ ਗਈ ਤੇਰੀ। ਨੀ ਧੀਏ, ਕੋਈ ਸਿਆਣਪ ਵਰਤੀ ਦੀ ਆ, ਗਾਂਹ ਕੰਮ ਆਊਗੀ ਤੁਹਾਡੇ। ਉਹ ਕੋਈ ਸੋਨੇ ਦੀ ਚੀਜ਼ ਬਣਾਓ ਥੋੜੇ ਥੋੜੇ ਪੈਸੇ ਜੋੜ ਕੇ।
ਤੇ ਬਣਾ ਦੋ, ਬਣਾ ਦੋ।
ਬਣਾ ਦੋ ਤਾਂ ਇੰਜ ਕਹਿੰਦੀ ਆ ਵੀ ਜਿੱਦਾਂ ਮੇਰੇ ਹੱਥ 'ਚ ਹੀ ਆ ਸਾਰਾ ਕੁਝ।
ਤੇ ਫੇਰ
ਸਾਰਾ ਕੁਝ ਤਾਂ ਤੇਰੇ ਪਿਓ ਦੇ ਹੱਥ 'ਚ ਵਾ।
ਤੇ ਫੇਰ ਰੌਲਾ ਕਿਹੜੀ ਗੱਲੋਂ ਪਾਉਂਦੇ ਹੋ?
ਚੰਗਾ ਬਾਬਾ, ਜਾ ਕੰਮ ਕਰ ਆਪਣਾ ਕਾਲਜ ਦਾ ਜਾ ਕੇ।
ਮੈਂ ਨਹੀਂ ਹੁਣ ਕਿਤੇ ਜਾਣਾ, ਫੇਰ ਤੁਸੀਂ ਕਹਿਣਾ ਵੀ ਉੱਧਰ ਚਲ ਗਈ ਹੋਣੀ ਆ, ਤੁਹਾਨੂੰ ਇੱਕ ਮੇਰੇ ਤੇ ਸ਼ੱਕ ਬੜਾ ਹੁੰਦਾ ਵਾ। ਇੱਥੇ ਹੀ ਆ।
ਆਹੋ ਕੇ ਤੂੰ ਤਾਂ ਕਦੀ ਉੱਧਰ ਗਈ ਨੀ ਗੀ।
ਜਿੱਦਾਂ ਦਾ ਤੁਸੀਂ ਮਨਾ ਕੀਤਾ ਹੁਣ ਤੇ ਮੈਂ ਗਈ ਨਹੀਂ ਉੱਧਰ ਕਦੇ।
ਜਿੱਦਣ ਹੁਣ ਜਾਏਂਗੀ ਨਾ, ਤੈਨੂੰ ਗੁੱਟੋਂ ਫੜ ਕੇ ਖਿੱਚਾਂਗੀ, ਫੇਰ ਤੈਨੂੰ ਪਤਾ ਲੱਗਣਾ।
ਤੇ ਨਾਲੇ ਮੈਂ ਤੁਹਾਨੂੰ ਪੁੱਛ ਕੇ ਜਾਣਾ ਵਾ। ਆਪਣਾ ਘਰ ਆ,
ਨਾਲੇ ਸਾਰੇ ਪਾਸੇ ਰੱਖੀ ਜਾਨੀ।
ਆਪਣਾ ਮੰਮੀ ਘਰ ਵਾ, ਜਿੱਧਰ ਮਰਜ਼ੀ ਬੰਦਾ ਆਏ, ਜਿੱਧਰ ਮਰਜ਼ੀ ਜਾਏ।
ਹੱਦ ਹੋ ਗਈ ਏ ਤੇਰੇ ਵਾਲੀ।
ਆਹੋ, ਤੁਸੀਂ ਤੇ ਆਂਦੇ ਕਿਸੇ ਨਾਲ ਮਿਲੋ ਵਰਤੋ ਹੀ ਨਾ। ਆਪ ਕਿੱਦਾਂ ਆਪਣੇ ਪੇਕਿਆਂ ਦੀਆਂ ਸਿਫਤਾਂ ਕਰਦੇ ਹੋ ਕਿ ਸਾਰੇ ਜੀ ਰਲ ਮਿਲ ਕੇ ਰਹਿੰਦੇ ਨੇ, ਕੋਈ ਉਹਨਾਂ 'ਚ ਤੇੜ ਮੇਰ ਨਹੀਂ ਹੈਗੀ, ਚਾਚੇ ਤਾਏ ਦੇ ਨਿਆਣੇ ਸਾਰੇ ਇੱਕ ਆ, ਤੇ ਇੱਥੇ ਤੁਸੀਂ ਕਿਤੇ ਵੇਖ ਕੇ ਜਰਦੇ ਨਹੀਂ ਹੈਗੇ।
ਨੀ ਪਾਪਣੇ, ਤੇਰੇ ਪਿਓ ਨੂੰ ਤਾਂ ਸੂਲ ਪੈ ਗਿਆ ਵਾ।
ਸੂਟ ਪੈ ਗਿਆ ਪਿਓ ਨੂੰ।
ਮੈਂ ਤੇ ਜਾਣ ਦਾ ਮਾੜਾ ਜਿਹਾ ਨਾਂ ਹੀ ਲਿਆ, ਮਾਮੇ ਤੇਰੇ ਦਾ ਫੋਨ ਆਇਆ ਸੀ ਤੇ ਮੈਂ ਗੱਲ ਕਰ ਬੈਠੀ।
ਤੇ ਫਿਰ ਮੰਮੀ ਇਦਾਂ ਹੀ ਆ, ਜਦੋਂ ਕਿਸੇ ਦੇ ਰਾਹ 'ਚ ਕੰਡੇ ਬੀਜੀਏ ਨਾ, ਜਦੋਂ ਆਪਣੇ ਪੈਰਾਂ 'ਚ ਚੁਭਣ ਪਤਾ ਫੇਰ ਹੀ ਲੱਗਦਾ ਵਾ।
ਬਸ ਠੀਕ ਹੈ, ਤੂੰ ਤਾਂ ਬੜੀ ਖੁਸ਼ ਹੋਣੀ ਹੈ।
ਆਪਣਾ ਤਾਂ ਦੁੱਖ ਬੜਾ ਆਉਂਦਾ ਤੇ ਇੱਥੇ ਫਿਰ ਡੈਡੀ ਦੇ ਵੀ ਉਦਾਂ ਦੇ ਹੀ ਨੇ ਰਿਸ਼ਤੇਦਾਰ।
ਅੱਛਾ।
ਉਹ ਤੁਸੀਂ ਆਂਦੇ ਵੀ ਸਾਰੇ ਐ ਵੱਖੋ ਵੱਖ ਰਹਿਣ ਤੇ ਮੇਰੇ ਕਿਤੇ ਇਕਜੁੱਟ ਹੋ ਕੇ ਰਹਿਣ।
ਹੂੰ, ਚਲਾਕ ਤਾਂ ਬਹੁਤ ਜ਼ਿਆਦੀ ਆ, ਜਿੱਦਾਂ ਚਾਚੀ ਵੱਲ ਜਾਂਦੀ ਏਦਾਂ ਹੀ ਮੈਨੂੰ ਕਿਹਾ ਪਿਓ ਨੂੰ ਵੀ ਜਾ, ਮਾਂ ਨੂੰ ਵੀ ਜਾਣ ਦੇ ਨਾਨਕੇ ਆਪਣੇ।
ਕੋਈ ਨੀ, ਮੈਨੂੰ ਕੀ ਲੋੜ ਪਈ ਕਹਿਣ, ਲੜਾਈ ਤੁਸੀਂ ਪਾਉਂਦੇ ਹੋ, ਨਜਿੱਠੋ ਦੋਵੇਂ ਜੀ, ਅਸੀਂ ਕਾਹਦੇ ਲਈ ਵਿੱਚ ਆਈਏ।
ਤੇ ਚੁੱਪ ਕਰਕੇ ਬੈਠੀ ਰਿਹਾ ਕਰ ਫਿਰ, ਕਿਸੇ ਦੀ ਗੱਲ ਵਿੱਚ ਭਾਗ ਨਹੀਂ ਲਈਦਾ ਹੁੰਦਾ।
ਤੇ ਬੈਠੀ ਆ ਮੈਂ, ਕਿਹੜਾ ਕੁਛ ਕਹਿਣ ਦੀ ਆ।
ਦਫਾ ਹੋ, ਤੇਰੇ ਨਾਲ ਤਾਂ ਮੱਥਾ ਮਾਰਨ ਦਾ ਫਾਇਦਾ ਹੀ ਨਹੀਂ, ਤੂੰ ਤਾਂ ਹੈ ਹੀ ਪਾਗਲ ਆ।
ਤੇ ਮੈਂ ਤੇ ਤੁਹਾਨੂੰ ਕੁਛ ਕਿਹਾ ਵੀ ਨੀ, ਆਪੇ ਉੱਠ ਕੇ ਦਬਦਬ ਬਹਿ ਜਾਂਦੇ ਹੋ, ਝੂਠੇ ਜਿਹੇ ਪਖੰਡ ਕਰਦੇ ਹੋ ਕਿ ਮੈਂ ਸੁੱਤੀ ਆ। ਧਿਆਨ ਤੁਹਾਨੂੰ ਚਾਰ ਚੁਫੇਰੇ ਦਾ ਹੁੰਦਾ ਵਾ।
ਚੱਲ ਵੇਖਾਂ ਭਲਾ ਭਾਂਡੇ ਭੁੰਡੇ ਬੜੇ ਆ ਇੱਧਰ। ਘਰ ਤੇ ਕਿੰਨੇ ਭਾਂਡੇ ਨੀ ਲੱਭਦੇ ਹੁਣ, ਜਦੋਂ ਮਿਸਤਰੀਆਂ ਵਾਸਤੇ ਰੋਟੀ ਰਾਟੀ ਲੈ ਕੇ ਆਉਂਦੇ ਆ ਨਾ, ਇੱਥੇ ਸੁੱਟ ਜਾਂਦੇ ਆ। ਅੱਜ ਆਪ ਹੀ ਲੈ ਕੇ ਜਾਨੀ ਵੇਖ ਕੇ। ਪਤਾ ਨਹੀਂ ਕਦੋਂ ਆਉਣਾ ਇਹਨਾਂ ਨੇ ਸ਼ਹਿਰੋਂ। ਚੱਲ ਓਨਾ ਚਿਰ ਭਾਂਡੇ ਭੁੰਡੇ ਚੁੱਕ ਲੈਣੀ ਆ ਵੇਖ ਕੇ।
ਓਏ ਆਹੋ, ਬਸ ਆ ਨਾ ਥੋੜਾ ਰਹਿ ਗਿਆ ਵਾ। ਹਾਂ, ਮੌਂਟੀ ਮਾਂਟੀ ਰਹਿ ਗਈ ਆ। ਉਹ ਯਾਰ ਜਦੋਂ ਮੀਂਹ ਮਾਹ ਪੈਂਦਾ ਵਾ ਨਾ, ਤੇ ਯਾਰ ਥੱਲੇ ਪਾਣੀ ਬੜਾ ਜਾਂਦਾ ਵਾ। ਆਹੋ, ਤੇ ਮੇਰਾ ਇਰਾਦਾ ਵਾ ਵੀ ਹਾਂਜੀ ਹਾਂਜੀ ਨਹੀਂ ਨਹੀਂ ਟੀਨਾ ਟਾਨ ਥੋੜੀ ਪਾਉਣੀ, ਪੱਕਾ ਕੰਮ ਕਰਨਾ ਵਾ ਗਾ, ਲੈਂਟਰ ਹੀ ਪਾਵਾਂਗੇ। ਆਹੋ, ਹੂੰ, ਅੱਛਾ ਅੱਛਾ, ਤੁਸੀਂ ਪਾਈਆਂ ਹੋਣੀਆਂ ਨਾ। ਓਏ ਆਹੋ ਯਾਰ, ਰਿਸਕੀ ਹੁੰਦਾ ਉਹ ਤਾਂ ਉੱਤੇ ਹੁੰਦਾ ਨਾ ਫਿਰ ਕੰਮ। ਠੀਕ ਆ ਠੀਕ ਆ, ਹਾਂ ਹਾਂ ਹਾਂ, ਨਹੀਂ ਨਹੀਂ, ਇਸ ਤਰ੍ਹਾਂ ਹੀ ਕਰਾਂਗੇ, ਲੈਂਟਰ ਹੀ ਪਾਵਾਂਗੇ। ਆਹੋ, ਮੇਰੀ ਤੇ ਪਹਿਲਾਂ ਇਹੋ ਸਕੀਮ ਸੀ। ਹਾਂ, ਆਹੋ, ਉਹ ਹੈ ਕਿਤੇ ਕਿੰਨਾ ਕੁ ਥਾਂ, ਥੋੜਾ ਹੀ ਆ, ਸੈਂਕੜੇ ਨਾਲੋਂ ਘੱਟ ਹੀ ਆ। ਹੂੰ, ਚੱਲ ਠੀਕ ਆ ਠੀਕ ਆ, ਮਾਰੀ ਚੱਕਰ ਕਿਸੇ ਵੇਲੇ। ਆਹੋ, ਕੋਈ ਆਉਂਦਾ ਜਾਂਦਾ ਯਾਰ ਆ ਜੀ ਕਿਸੇ ਵੇਲੇ, ਨਾਲੇ ਵੇਖ ਜੀ ਮਕਾਨ, ਨਾਲੇ ਕੋਈ ਸਕੀਮ ਦੱਸ ਜੀ। ਚੱਲ ਠੀਕ ਹੈ, ਚੰਗਾ, ਓਕੇ ਓਕੇ।
ਨਾ ਤੁਸੀਂ ਇੱਥੇ ਆ ਗਏ ਸੀ ਸਿੱਧੇ ਹੀ?
ਉਹ ਮਿਸਤਰੀਆਂ ਨੇ ਫੋਨ ਕੀਤਾ ਸੀ, ਉਹ ਪੈਪ ਪੂਪ ਅੰਦਰ ਰੱਖਣ ਵਾਲਾ ਸੀ, ਐਵੇਂ ਕੋਈ ਚੁੱਕ ਚੱਕ ਕੇ ਲਾ ਕੇ ਮੁੜ ਕੇ ਫੇਰ ਨਵੇਂ ਨੂੰ ਦੇਣਾ ਵਾ।
ਮੈਂ ਘਰ ਡੀਕਣ ਡਈ ਆ ਵੀ ਘਰੇ ਆਉਣਾ ਸਿੱਧੇ ਉਹਨਾਂ ਨੇ।
ਉਹ ਨਾਲੇ ਮੈਂ ਕਿਹਾ ਚੱਲ ਮੈਂ ਭਾਂਡੇ ਭੁੰਡੇ ਲੈ ਜਾਊਂਗਾ ਜਾਂਦੇ ਆ।
ਭਾਂਡੇ ਲੈਣ ਤੇ ਮੈਂ ਆਈ ਆ, ਤੁਸੀਂ ਸਾਰੇ ਭਾਂਡੇ ਇੱਥੇ ਖਿਲਾਰੇ ਆ। ਮੈਂ ਕਿਹਾ ਚੱਲ ਅੱਜ ਸਾਰੇ ਇਕੱਠੇ ਮੈਂ ਆਪ ਕਰਕੇ ਖੜਨੀ ਆ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਚੱਲ ਕੋਈ ਗੱਲ ਨਹੀਂ। ਦੱਸ।
ਇੱਕ ਤੁਹਾਨੂੰ ਤਾਂ ਡੀਕਣ ਡਈ ਸੀ ਜ਼ਿਆਦਾ।
ਹੈਂ?
ਮੈਂ ਹੈਂ ਵੀ ਨਵ ਆਈ ਸੀ ਨਾ, ਤੇ ਨਵ ਮੈਨੂੰ ਬੜੀ ਵੱਡੀ ਖੁਸ਼ਖਬਰੀ ਦੱਸ ਕੇ ਗਈ ਆ।
ਆਹੋ, ਉਹ ਕਾਹਦੀ ਦੱਸ ਗਈ ਆ? ਕੋਈ ਗੱਡੀ ਗੁੱਡੀ ਲੈਣ ਲੱਗੇ ਆ?
ਤੁਸੀਂ ਦਾਦਾ ਬਣਨ ਵਾਲੇ ਜੇ।
ਹੈਂ?
ਆਹੋ।
ਸੱਚੀ?
ਸੱਚੀ ਮੁੱਚੀ।
ਹੈਂ, ਚਲੋ ਸ਼ੁਕਰ ਆ ਪ੍ਰਮਾਤਮਾ।
ਓਦਾਂ ਨਾ ਮੈਂ ਘਰ ਗਈ ਸੀ ਉਦਣ, ਤੇ ਭੈਣ ਜੀ ਨੇ ਮੇਰੇ ਨਾਲ ਝੂਠ ਬੋਲਿਆ ਸੀਗਾ।
ਆਹੋ, ਹੈਂ?
ਆਂਦੀ ਨਹੀਂ ਵੀ ਸਾਡੀ ਨਹੁੰ ਨੀ ਗੀ ਠੀਕ, ਤੇ ਗੱਲ ਤੇ ਵਿੱਚੋਂ ਆ ਸੀਗੀ।
ਅੱਛਾ, ਹਾਂ ਹਾਂ ਹਾਂ, ਤਾਂ ਹੀ ਫਿਰ ਨਹੀਂ ਗਏ ਤੇਰੇ ਨਾਲ, ਠੀਕ।
ਹਨਾ, ਤੁਹਾਨੂੰ ਦੱਸਿਆ ਸੀ ਨਾ ਮੈਂ, ਤਾਂ ਹੀ ਨਹੀਂ ਗਏ। ਤੇ ਪਰ ਮੈਨੂੰ ਨੀ ਦੱਸਿਆ। ਉਹਦਾ ਇਰਾਦਾ ਇਹ ਆ ਵੀ ਇਹਨੇ ਕਸ਼ੂਮਤ ਲਾ ਦੇਣੀ ਆ। ਹੈਂ, ਪਰ ਨਾ ਸਭ ਤੋਂ ਵੱਧ ਖੁਸ਼ੀ ਮੈਨੂੰ ਹੋਈ ਆ। ਪਤਾ ਮੈਨੂੰ ਕਿੰਨੀ ਖੁਸ਼ੀ ਆ? ਮੇਰਾ ਜੀ ਕਰਦਾ ਕਿ ਮੈਂ ਜਾ ਕੇ ਹੁਣੇ ਵਧਾਈ ਦੇਵਾਂ ਉਹਨਾਂ ਦੇ ਘਰ।
ਹੂੰ, ਮੇਰੀ ਗੱਲ ਸੁਣ ਲਾ, ਐਵੇਂ ਜੇ ਕੁੜੀ ਨੇ ਤੈਨੂੰ ਦੱਸਤਾ ਵਾ ਨਾ, ਤੇ ਐਵੇਂ ਨਾ ਵਧਾਈ ਦਿੰਦੀ ਫਿਰ ਤੇ ਉਹਨਾਂ ਕੁੜੀ ਨੂੰ ਕੁੱਟਣਾ ਹੀ ਮੁੜ ਕੇ ਵੀ ਤੂੰ ਜਾ ਕੇ ਨਿੱਕੀ ਨਿੱਕੀ ਗੱਲ ਤਾਂ ਕਰਨੀ ਉੱਥੇ ਉਹਨਾਂ ਦੇ ਘਰ।
ਲੈ ਦੱਸ, ਫਿਰ ਵੀ ਆਪਣੇ ਆ, ਕਿਹੜੇ ਬਗਾਨੇ ਆ। ਹੁਣ ਜੀ ਤੇ ਕਰਦਾ ਵਾ ਨਾ ਭੱਜ ਕੇ ਜਾ ਕੇ ਤੈਨੂੰ ਮਿਲ ਕੇ ਆਵਾਂ ਮੈਂ।
ਮੇਰੀ ਗੱਲ ਸੁਣ ਲਾ, ਉਹ ਤਰ੍ਹਾਂ ਆਨੇ ਬਹਾਨੇ ਨਾ ਪੁੱਛਣੀ ਵੀ ਕੀ ਹਾਲ ਚਾਲ ਆ ਕੋਈ ਨੂੰਹ ਦਾ।
ਅੱਛਾ, ਤੇ ਵਧਾਈ ਨਾ ਦੇਵਾਂ?
ਆਹੋ, ਤੇ ਵਧਾਈ ਨਾ ਦਈ, ਵਧਾਈ ਦੇ ਦਿੱਤੀ ਤੇ ਉਹਨਾਂ ਨੇ ਕਹਿਣਾ ਵੀ ਇਹਨੂੰ ਇਹਨੂੰ ਕਿੱਦਾਂ ਪਤਾ ਲੱਗ ਗਿਆ।
ਹੈਂ ਆਹ ਜਾ ਕੇ ਨਾ ਤੇ ਪਹਿਲੋਂ ਕੋਈ ਗੱਲ ਨਾ ਕਰੀ, ਤੇ ਜੇ ਤਾਂ ਵੀ ਦੱਸਣਗੇ ਤੇ ਠੀਕ ਹੈ, ਤੇ ਹੁਣ ਗੱਲਾਂ 'ਚ ਗੱਲਾਂ ਪਾ ਕੇ ਜਨਾਨੀ ਜਨਾਨੀ ਪੁੱਛ ਹੀ ਲੈਂਦੀ ਹੈ ਵੀ ਕੀ ਬਣ ਡਿਆ ਵਾ, ਕੀ ਗੱਲ ਵੀ।
ਗੱਲ ਵੀ ਸਹੀ ਆ। ਚੱਲ ਕੋਈ ਨੀ, ਉਹਦਾ ਜਾਣਾ ਮੈਂ ਹੈਗਾ ਉਹਨਾਂ ਦੇ ਘਰ। ਮੈਂ ਪੁੱਛਿਆ ਸੀ ਉਦਣ, ਉਦਣ ਨੌਂ ਨੇ ਵੀ ਨੀ ਦੱਸਿਆ ਮੈਨੂੰ ਤੇ ਨਾ ਹੀ ਸੱਸ ਨੇ ਦੱਸਿਆ।
ਆਹੋ, ਓਏ ਨਹੁੰ ਦੀ ਏਡੀ ਵੀ ਨਿੱਕੀ ਮਾੜੀ ਹੈ, ਮੇਰੀ ਭਰਜਾਈ ਦਾ ਹੀ ਕੰਮ ਆ
ਮਨਜਿੰਦਰ, ਪਰ ਸਾਨੂੰ ਤੇ ਖੁਸ਼ੀ ਹੈ ਹੀ ਆ ਨਾ, ਅਸੀਂ ਤੇ ਖੁਸ਼ ਵਾਂ ਨਾ ਵੀ ਸਾਡੇ ਘਰ ਖੁਸ਼ੀ ਆਉਣ ਵਾਲੀ ਆ। ਹੱਦ ਹੋ ਗਈ ਇਹਨਾਂ ਵਾਲੀ, ਸਾਨੂੰ ਇਹ ਬਗਾਨੇ ਸਮਝਦੇ ਆ।
ਇਹ। ਇਹ ਤੈਨੂੰ ਤੇ ਮੈਨੂੰ ਹੀ ਪਤਾ ਵਾ ਨਾ ਵੀ ਅਸੀਂ ਵੀ ਖੁਸ਼ ਵਾਂ ਵੀ ਚੱਲ ਸੱਚੇ ਪਾਤਸ਼ਾਹ ਨੇ ਬੜੀ ਮਿਹਰ ਕੀਤੀ, ਚਲੋ ਸਾਡੇ ਘਰ ਹੀ ਬੱਚਾ ਹੋਊਗਾ ਨਿੱਕਾ ਜਿਹਾ, ਘੜੀ ਕੁ ਟਾਈਮ ਪਾਸ ਹੋ ਜਾਂਦਾ ਨਿੱਕੇ ਨਿਆਣੇ ਨਾਲ ਕਿੰਨਾ ਹੀ, ਠੀਕ ਨੀ?
ਹੋਰ ਕੀ। ਮੈਂ ਤਾਂ ਨਵ ਨੂੰ ਕਹਿਣ ਡਈ ਸੀ, ਮੈਂ ਕਿਹਾ ਮੈਂ ਤਾਂ ਚੁੱਕ ਕੇ ਆਪਣੇ ਘਰ ਲੈ ਆਇਆ ਕਰਨਾ, ਤੇਰੀ ਮਾਂ ਮੈਂ ਕਿਹਾ ਜੋ ਮਰਜ਼ੀ ਕਹਿੰਦੀ ਰਵੇ, ਮੈਂ ਨੀ ਪਰਵਾਹ ਕਰਿਆ ਕਰਨੀ।
ਓਏ ਆਹੋ, ਉਹ ਤੇ ਗੱਲ ਤੇਰੀ ਠੀਕ ਵਾ।
ਆਹ ਸਨੀ ਵੀ ਚੰਗਾ ਵਾ, ਉਹਦੀ ਘਰ ਦੀ ਵੀ ਚੰਗੀ ਆ, ਸਿਰਫ ਉਹ ਭੈਣ ਜੀ ਆ ਜਿਹੜੀ ਬਸ ਬੜਾ ਜਿਹਾ ਇਹੋ ਜਿਹਾ ਕੰਮ ਕਰਦੀ ਆ, ਉਹਦਾ ਬਾਕੀ ਸਾਰੇ ਜੀ ਚੰਗੇ ਆ।
ਤੇ ਮੈਂ ਕੋਈ ਹੋਰ ਕਿਸੇ ਜੀ ਦਾ ਕਿਉਂ ਨੀ ਨਾਂ ਲਿਆ? ਜਿਹੜਾ ਬੰਦਾ ਨਹੀਂ ਸਹੀ ਉਹਨੂੰ ਨਹੀਂ ਕਹਿ, ਉਹਨੂੰ ਕਹਿ ਨਾ ਗਲਤ।
ਪਰ ਮੈਂ ਜਾਣਾ ਵਾ ਉਹਨਾਂ ਦੇ ਘਰ, ਮੈਨੂੰ ਡੱਕਿਓ ਨਾ।
ਨਹੀਂ ਨਹੀਂ, ਤੂੰ ਜਾ ਭਲਾ ਕੀ ਕਹਿੰਦੇ ਆ।
ਆਹੋ
ਆਹੋ, ਕੋਈ ਗੱਲ ਹੀ ਨਹੀਂ ਕੀ ਜਾਣ ਨੂੰ ਜਾਣ ਚ ਕੀ ਹੈ, ਤੂੰ ਕਿਹੜਾ ਕੋਈ ਚੁੱਕ ਲਿਆਉਣਾ ਉੱਥੋਂ।
ਚੱਲ ਏਦਾਂ ਕਰੋ ਫਿਰ, ਆ ਮੇਰੇ ਨਾਲ ਭਾਂਡੇ ਇਕੱਠੇ ਕਰਾਓ ਤੇ ਘਰ ਤੇ ਚੱਲੀਏ ਪਹਿਲਾਂ, ਤੇ ਫੇਰ ਜਾਨੀ ਆ ਮੈਂ।
ਆਹੋ ਚੱਲ ਠੀਕ ਆ।
ਆ ਜਾਓ ਫਿਰ।
ਹੋਰ ਤੇ ਸਾਰੀਆਂ ਗੱਲਾਂ ਛੱਡ, ਕੋਈ ਰਾਤ ਦਾ ਰੋਟੀ ਪਾਣੀ ਕੀਤਾ ਕਿ ਨਹੀਂ?
ਕੋਈ ਨੀ, ਮੈਂ ਆਣ ਕੇ ਕਰ ਲੂੰਗੀ, ਆਣ ਕੇ ਕਰ ਲੂੰਗੀ।
ਹੈਂ, ਪਰ ਨਾ ਉਹ ਤੋਂ ਛੇਤੀ ਆਉਣ ਦੀ ਕਿਰਪਾਲਤਾ ਕਰੀ, ਉਹ ਨਾ ਮਗਰ ਫੋਨ ਕਰਨਾ ਪਏ।
ਚੱਲ ਫਿਰ ਮੈਂ ਏਦਾਂ ਕਰਨੀ ਆ, ਮੈਂ ਰੋਟੀ ਪਾਣੀ ਬਣਾਈ ਜਾਨੀ ਆ, ਠੀਕ ਆ?
ਮੈਨੂੰ ਨਹੀਂ ਇਸ ਗੱਲ ਦਾ ਪਤਾ ਜਾਂ ਆਣ ਕੇ ਬਣਾਉਣਾ ਜਾਂ ਹੁਣ ਬਣਾ ਜਾ, ਉਹ ਤੇਰੀ ਮਰਜ਼ੀ ਆ।
ਨਹੀਂ ਨਹੀਂ, ਮੈਂ ਬਣਾ ਕੇ ਜਾਨੀ, ਫਿਰ ਤੁਸੀਂ ਫੋਨ ਕਰ ਕਰਕੇ ਖਾ ਲੈਣਾ ਮੈਨੂੰ।
ਆਹੋ,
ਚੱਲ ਘੜੀ ਲੱਗ ਹੀ ਜਾਂਦੀ ਆ।
ਇਹ ਵੇਖ ਲੈ ਵੀ ਮੁੜ ਆ ਟਾਈਮ ਨਾਲ ਜਾਈ ਉਥੋਂ, ਜਦੋਂ ਜਨਾਨੀਆਂ ਲੱਗ ਪੈਂਦੀਆਂ ਮੁੜ ਕੇ ਹਟਦੀ ਨਹੀਂ ਹੁੰਦੀਆਂ ਗੱਲਾਂ ਕਰਦੇ, ਪਤਾ ਕਿ ਨਹੀਂ?
ਕੋਈ ਨੀ ਕੋਈ ਨੀ ਉਹ ਬਾਬਾ ਆ ਜਾਊਂਗੀ ਮੈਂ, ਆਪ ਤੁਰੇ ਰਹਿੰਦੇ ਸਾਰਾ ਦਿਨ ਤੇ ਮੈਂ ਕਿਤੇ ਨਾਲ ਲੱਲਾਂ ਜਾਣਦਾ ਨਾ, ਉਸੇ ਵੇਲੇ ਤੁਹਾਨੂੰ ਹੋਣ ਡੈ ਪੈਂਦੀ ਤੰਗੀ।
ਆਹੋ ਚੱਲ ਆ ਭਾਂਡੇ ਫੜਾ, ਉਹ ਗੱਲ ਦੇ ਪਾਸੇ ਪਈ, ਇਕੱਠੇ ਇਕੱਠੇ ਮੈਂ ਕਰਤੇ ਹੀ ਆਉਂਦੇ।
ਕੋਈ ਨੀ, ਫੜ ਲੈਣੀ।
ਉਹ ਜਸਵਿੰਦਰ ਆ ਜਾ
ਆ ਗਏ ਆ ਗਏ,
ਛੇਤੀ ਆ, ਮਾੜਾ ਦਿਨ ਲੱਗਾ ਈ ਉਹ ਸਵੇਰ ਦਾ ਮੀਂਹ ਨਹੀਂ ਹਟਣ ਡਿਆ।
ਆਜੋ ਆਜੋ।
ਗੇਟ ਤੇ ਖੁੱਲਾ ਹੀ ਅੱਜ, ਅੰਦਰ ਹੀ ਆ ਸਾਰੇ ਲੱਗਦੇ। ਚੱਲ ਅੰਦਰ ਹੀ ਚੱਲ ਜਾਨੀ ਆ। ਸਾਹਮਣੇ ਵੀ ਕੋਈ ਨਹੀਂ ਆ, ਕਿੱਥੇ ਚਲ ਗਿਆ ਸਾਰਾ ਟੱਬਰ ਅੱਜ? ਨਵ, ਨਵ ਪੁੱਤ, ਹਾਏ ਹਾਏ, ਕੋਈ ਵੀ ਨੀ ਆਵਾਜ਼ ਦੇਣ ਡਿਆ, ਕਿੱਥੇ ਚਲ ਗਏ ਸਾਰੇ? ਨਵ
ਆ ਜਾਓ ਚਾਚੀ ਜੀ, ਇੱਧਰ ਹੀ ਆ ਮੈਂ।
ਆ ਗਈ ਆ ਗਈ। ਸ਼ਰਨ,
ਆ ਜਾਓ ਚਾਚੀ ਜੀ।
ਕੀ ਹਾਲ ਆ ਪੁੱਤ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ।
ਬਹਿ ਜਾਓ।
ਤੇ ਭੈਣ ਜੀ ਲੱਭਣ ਡਈ ਕਿਤੇ?
ਉਹ ਨਾ ਡੈਡੀ ਦੇ ਨਾਲ ਸ਼ਹਿਰ ਗਏ ਘੜੀ।
ਸ਼ਹਿਰ ਗਏ ਆ?
ਹਾਂਜੀ।
ਅੱਛਾ ਅੱਛਾ। ਤੇ ਮੈਂ ਪੁੱਤ ਓਦਾਂ ਨਾ ਤੇਰੇ ਵੱਲ ਹੀ ਆਈ ਆ।
ਅੱਛਾ।
ਤੈਨੂੰ ਨਾ ਵਧਾਈ ਹੋਵੇ ਬਹੁਤ ਬਹੁਤ। ਮੈਨੂੰ ਲੱਗ ਗਿਆ ਪਤਾ, ਤੂੰ ਉਦਣ ਉਹਲਾ ਰੱਖਿਆ ਸੀ ਨਾ ਮੇਰੇ ਤੋਂ।
ਤੇ ਵੇਖ ਲਾ, ਪਤਾ ਲੱਗ ਹੀ ਜਾਂਦਾ ਨਾ।
ਨਹੀਂ ਨਹੀਂ ਚਾਚੀ ਜੀ, ਦੱਸਣ ਤੇ ਜੀ ਕਰਦਾ, ਫਿਰ ਮੰਮੀ ਨੇ ਮਨਾ ਕੀਤਾ ਸੀ ਨਾ ਜੇ।
ਉਹ ਤੇਰੀ ਸੱਸ ਦਾ ਵੀ ਕੁਛ ਨੀ ਹਾਲ ਹੈ, ਐਵੇਂ ਜਾਣ ਬੁੱਝ ਕੇ ਇਹੋ ਜਿਹੀਆਂ ਹਰਕਤਾਂ ਕਰਦੀ ਰਹਿੰਦੀ ਆ। ਦੱਸ ਮੈਂ ਕਿਹੜੀ ਓਪਰੀ ਆ ਹੈ? ਮੈਨੂੰ ਦੱਸਿਆ ਕੀ ਹੋਣਾ ਵਾ ਭਲਾ? ਮੈਨੂੰ ਚਾਅ ਨੀਗਾ? ਮੈਨੂੰ ਤੇ ਕਿਤੇ ਬਹੁਤਾ ਹੀ ਚਾਅ ਵਾ। ਮੈਨੂੰ ਤੇ ਏਦਾਂ ਹੋਣ ਡਿਆ ਵਾ ਜਿੱਦਾਂ ਸਾਡੇ ਘਰ ਹੀ ਕਿਤੇ ਨਾ ਆ ਜਾਣਾ ਵਾ ਬੱਚਾ। ਸੱਚੀ ਸ਼ਰਨ, ਇੰਨੀ ਖੁਸ਼ੀ ਆ ਨਾ ਮੈਨੂੰ, ਮੈਂ ਦੱਸ ਨਹੀਂ ਸਕਦੀ ਤੈਨੂੰ ਪੁੱਤ। ਮੈਂ ਤੇ ਕਹਿੰਨੀ ਆ ਰੱਬਾ ਛੇਤੀ ਛੇਤੀ ਖੁਸ਼ੀ ਸਾਡੇ ਘਰ ਆਵੇ ਹੈ, ਕਿਤੇ ਆਪਾਂ ਵੀ ਖਡਾਇਆ ਕਰੀਏ ਉਹਨੂੰ। ਵੇਖ ਮੇਰੀ ਗੱਲ ਸੁਣ ਪੁੱਤ, ਮੈਂ ਕੋਈ ਓਪਰੀ ਥੋੜਾ ਵਾਂ, ਮੈਂ ਵੀ ਤੇ ਤੁਹਾਡੀ ਆਪਣੀ ਆ। ਮੇਰਾ ਵੀ ਤੇ ਜੀ ਕਰਦਾ ਹੀ ਆ ਨਾ ਕਿ ਮੈਂ ਵੀ ਬੱਚੇ ਖਡਾਵਾਂ, ਪਰ ਚਲੋ ਉਹ ਵਾਹਿਗੁਰੂ ਦੀ ਜਿੱਦਾਂ ਮਿਹਰ ਹੈ। ਚੱਲ ਕੋਈ ਗੱਲ ਨਹੀਂ, ਹੁਣ ਤੇਰਾ ਬੱਚਾ ਵੀ ਤੇ ਸਾਡਾ ਆਪਣਾ ਹੀ ਆ। ਤੂੰ ਨਾ ਮੇਰੇ ਤੋਂ ਦੂਰ ਰੱਖੀ ਉਹਨੂੰ ਕਿਤੇ।
ਨਹੀਂ ਨਹੀਂ ਚਾਚੀ ਜੀ, ਤੁਸੀਂ ਇਦਾਂ ਕਿਉਂ ਕਹਿਣ ਡਏ ਜੇ? ਤੁਹਾਡੇ ਹੀ ਹੋਣੇ ਆ ਉਹ ਵੀ, ਤੁਸੀਂ ਪਾਲਣਾ ਉਹਨਾਂ ਨੂੰ।
ਪੁੱਤ ਆਹ ਗੱਲ ਕਹਿ ਕੇ ਨਾ ਤੂੰ ਬੜੀ ਵੱਡੀ ਖੁਸ਼ੀ ਦਿੱਤੀ ਆ ਮੈਨੂੰ ਹੈ। ਚੱਲ ਜੇ ਭੈਣ ਜੀ ਦਾ ਸੁਭਾਅ ਉਦਾਂ ਦਾ ਵਾ, ਤੇਰਾ ਤੇ ਚੰਗਾ ਹੀ ਆ ਨਾ ਪੁੱਤ। ਪੁੱਤ ਤੂੰ ਨਾ ਕਦੀ ਦਿਲ ਵਿੱਚ ਲਿਆਵੀਂ ਵੀ ਜਾਂ ਚਾਚੀ ਤੁਹਾਡੀ ਦੀ ਨੀਤ ਮਾੜੀ ਆ ਜਾਂ ਕਿੱਦਾਂ ਵਾ। ਨਹੀਂ ਪੁੱਤ।
ਨਹੀਂ ਚਾਚੀ, ਮੈਂ ਵੇਖਦੀ ਆ ਸਭ ਕੁਝ, ਤੁਸੀਂ ਕਿੰਨਾ ਕਰਦੇ ਹੋ ਸਾਡੇ ਨਾਲ ਸਾਰਿਆਂ ਨਾਲ।
ਪੁੱਤ ਹੋਰ ਹੈ ਵੀ ਕੀ ਆ, ਤੁਹਾਡੇ ਵੱਲ ਵੇਖ ਕੇ ਤੇ ਮੈਂ ਜੀਨੀ ਆ। ਆ ਸਨੀ ਤੇ ਨਵ ਮੇਰੇ ਹੱਥਾਂ ਵਿੱਚ ਪਲੇ ਆ ਹੈ, ਐਵੇਂ ਤੇ ਨਹੀਂ ਮੇਰੇ ਨਾਲ ਇੰਨਾ ਕਰਦੇ। ਤੇ ਜੇ ਮੈਂ ਚੰਗੀ ਹੋਊਂਗੀ ਤੇ ਤਾਂ ਹੀ ਮੇਰੇ ਨਾਲ ਕਰਦੇ ਆ। ਉਹ ਕੁੜੀ ਆ ਨਾ ਵਿਚਾਰੀ, ਲੁੱਕ ਲੁੱਕ ਕੇ ਆਪਣੀ ਮਾਂ ਕੋਲ ਮੈਨੂੰ ਮਿਲਣ ਚਲ ਜਾਂਦੀ ਆ ਹੈ। ਤੇ ਜੇ ਚਾਚੀ ਇੰਨੀ ਮਾੜੀ ਹੋਵੇ ਤੇ ਉਹਨੂੰ ਕੀ ਲੋੜ ਪਈ ਘਰੋਂ ਗਾਲਾਂ ਖਾਣ ਦੀ?
ਨਹੀਂ ਚਾਚੀ, ਉਹ ਤੇ ਗੱਲ ਹੈਗੀ ਆ। ਮੈਂ ਤੇ ਮੰਮੀ ਨੂੰ ਵੀ ਕਹਿੰਦੀ ਹੁੰਦੀ ਆ ਵੀ ਚੱਲ ਨਾ ਇਦਾਂ ਕਰਿਆ ਕਰੋ।
ਚੱਲ ਕੋਈ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ। ਕਈਆਂ ਬੰਦਿਆਂ ਦਾ ਸੁਭਾਅ ਇਦਾਂ ਦੇ ਸਾਰੀ ਉਮਰ ਇਦਾਂ ਲੰਘ ਜਾਂਦੀ ਹੁੰਦੀ ਆ।
ਚੱਲ ਤੁਸੀਂ ਮੰਮੀ ਦੀ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰੋ।
ਨਹੀਂ, ਮੈਂ ਨਹੀਂ ਲੈਂਦੀ ਟੈਨਸ਼ਨ। ਜੇ ਮੈਂ ਟੈਨਸ਼ਨ ਲਵਾਂ ਤਾਂ ਮੈਂ ਇੱਥੇ ਬਾਰ-ਬਾਰ ਕੇ ਆਵਾਂ ਹੈ? ਮੈਂ ਤੇ ਵੇਖ ਲਾ, ਜਰਾ ਕਿ ਮੈਨੂੰ ਪਤਾ ਲੱਗਾ ਵਾ ਤੇ ਮੈਂ ਭੱਜੀ ਆ ਗਈ ਉਸੇ ਵੇਲੇ। ਮੈਂ ਕਿਹਾ ਵੀ ਮੇਰੇ ਕੋ ਨੀ ਗਾ ਰਿਹਾ ਜਾਣ ਡਿਆ। ਤੇਰਾ ਚਾਚਾ ਜੇ ਮੈਨੂੰ ਕਹਿਣ ਡਿਆ ਸੀ, ਆਂਦਾ ਬੇਇੱਜ਼ਤੀ ਕਰਾ ਕੇ ਆਉਣਾ ਤੂੰ, ਜੇ ਤੈਨੂੰ ਉਹਨੇ ਗੱਲਾਂ ਕਰਤੀਆਂ ਨਾ ਤਿੰਨ ਚਾਰ ਤੇ ਫਿਰ ਤੂੰ ਆਣ ਕੇ ਰੋਣਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜਾਣਾ ਜ਼ਰੂਰ ਵਾ ਜੋ ਮਰਜ਼ੀ ਹੋ ਜੇ। ਤੇ ਚੱਲ ਚੰਗਾ ਹੋ ਗਿਆ ਘਰ ਨੀ ਗਈ ਟੱਕਰੀ ਤੇ ਤੂੰ ਮੈਨੂੰ ਟੱਕਰ ਗਈ, ਤੇਰੇ ਨਾਲ ਗੱਲ ਹੋ ਗਈ ਆ। ਤੇ ਚੱਲ ਤੂੰ ਨਾ ਦੱਸੀ ਉਹਨੂੰ ਵੀ ਆਈ ਸੀ ਚਾਚੀ ਤੇ ਵਧਾਈ ਦਿੰਦੀ ਸੀਗੀ। ਨਾ ਦੱਸੀ, ਨਹੀਂ ਤੇ ਉਹਨੇ ਨਾ ਵਿਚਾਰੀ ਦੇ ਦੁਆਲੇ ਹੋ ਜਾਣਾ ਈ।
ਨਹੀਂ ਨਹੀਂ, ਮੈਂ ਨਹੀਂ ਦੱਸਦੀ ਚਾਚੀ।
ਆਹੋ, ਨਾ ਦੱਸੀ ਤੂੰ, ਕੋਈ ਨਹੀਂ ਹੈ। ਉਹਦਾ ਮੈਨੂੰ ਖੁਸ਼ੀ ਬੜੀ ਆ ਪੁੱਤ, ਮੈਂ ਸੱਚੀ ਪੁੱਤ ਬੜੀ ਖੁਸ਼ ਵਾਂ। ਮੈਂ ਪਤਾ ਕੀ ਕਰਨਾ ਵਾ, ਮੈਂ ਹੁਣ ਤੋਂ ਹੀ ਨਾ ਨਿੱਕੇ ਨਿੱਕੇ ਸਵੈਟਰ, ਕੋਟੀਆਂ ਸਾਰੇ ਉਣਨੇ ਸ਼ੁਰੂ ਕਰ ਦੇਣੇ ਆ। ਵੇਖੀ ਉਦੋਂ ਨੂੰ ਮੈਂ ਤਿਆਰ ਕਰ ਦੇਣੇ ਆ ਤੇ ਸਿਆਲ ਦਾ ਆ ਜਾਣਾ ਟਾਈਮ ਉਦੋਂ, ਤੇ ਆਪਾਂ ਉਹਨੂੰ ਵੰਨ ਸਵੰਨੇ ਪਾਇਆ ਕਰਾਂਗੇ ਹੈਂ।
ਚਾਚੀ, ਤੁਸੀਂ ਕਿੰਨੇ ਚੰਗੇ ਜੇ, ਇੰਨਾ ਸੋਚਦੇ ਜੇ ਸਾਡੇ ਬਾਰੇ।
ਲੈ ਦੱਸ ਪੁੱਤ, ਐਡੀ ਵੀ ਨਹੀਂ ਚੰਗੀ ਮੈਂ ਹੈਂ? ਜੇ ਮੈਂ ਐਡੀ ਚੰਗੀ ਹੋਵਾਂ ਤੇ ਤੇਰੀ ਸੱਸ ਨਾ ਮੈਨੂੰ ਕਵੇ ਚੰਗੀ ਆ।
ਅਸੀਂ ਤੇ ਕਰਦੇ ਹੀ ਆ ਨਾ।
ਚੱਲ ਪੁੱਤ ਤੁਸੀਂ ਤੇ ਕਰਨਾ ਹੀ ਆ ਹੈਂ, ਤੁਸੀਂ ਨਾ ਮੈਨੂੰ ਕਿਤੇ ਦਿਲੋਂ ਭੁਲਾਇਓ ਆਪਣੇ, ਠੀਕ ਆ?
ਨਹੀਂ ਨਹੀਂ ਚਾਚੀ, ਇਹੋ ਜਿਹੀ ਗੱਲਾਂ ਦਿਲ 'ਚ ਲਿਆ ਕਰੋ ਤੁਸੀਂ।
ਚੱਲ ਪੁੱਤ ਕੀ ਕਰਨਾ ਫਿਰ, ਸੁਭਾਅ ਹੁੰਦੇ ਆਪਣੇ ਆਪਣੇ ਹੈਂ। ਚੱਲ ਖੁਸ਼ ਰਹਿ ਤੇ ਆਪਣਾ ਧਿਆਨ ਰੱਖਿਆ ਕਰ ਚੰਗਾ। ਠੀਕ ਆ ਨਾ?
ਠੀਕ ਹੈ ਚਾਚੀ ਜੀ।
ਉਹਦਾ ਮੈਂ ਨਵ ਨੂੰ ਸਮਝਾਇਆ ਸੀਗਾ, ਮੈਂ ਕਿਹਾ ਨਵ ਉਹਨੂੰ ਭਾਰਾ ਹੌਲਾ ਕੰਮ ਨਾ ਕਰਨ ਦਿਓ। ਆਂਦੀ ਨਹੀਂ ਚਾਚੀ ਜੀ, ਮੈਂ ਕਰ ਲੈਂਦੀ ਹੁੰਦੀ ਤੇ ਮੰਮੀ ਕਰ ਲੈਂਦੀ ਹੁੰਦੀ, ਆਪਾਂ ਨਹੀਂ ਕਰਨ ਦਿੰਦੇ ਕੰਮ ਕੋਈ ਵੀ।
ਨਹੀਂ, ਮੈਨੂੰ ਤੇ ਪੁੰਜੇ ਪੈਰ ਨਹੀਂ ਪਾਉਣ ਦਿੰਦੇ ਚਾਚੀ ਜੀ।
ਚੰਗੀ ਗੱਲ ਆ ਪੁੱਤ, ਆਹੋ ਹੀ ਟਾਈਮ ਆ, ਸਾਂਭ ਲੈ ਟਾਈਮ ਨੂੰ ਹੈਂ। ਇੱਕ ਵਾਰੀ ਖੁੰਝਿਆ ਬੰਦਾ ਨਾ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ।
ਠੀਕ ਹੈ ਚਾਚੀ ਜੀ। ਤੁਹਾਨੂੰ ਨਾ ਨੇ ਦੱਸਿਆ ਸੀਗਾ?
ਉਹ ਪੁੱਤ ਉਹ ਵੀ ਕਿੱਥੇ ਦੱਸਦੀ ਸੀ, ਉਹ- ਜੇ ਤੈਨੂੰ ਮਨਾ ਕੀਤਾ ਤੇਰੀ ਸੱਸ ਨੇ ਤੇ ਉਹਨੂੰ ਵੀ ਤਾਂ ਮਨਾ ਕੀਤਾ ਹੀ ਆ ਨਾ। ਉਹ ਤੇ ਮੈਨੂੰ ਉਦੋਂ ਦਾ ਸ਼ੱਕ ਸੀਗਾ ਜਿੱਦਣ ਮੈਂ ਆਈ ਸੀ ਤੇਰਾ ਪਤਾ ਲੈਣ, ਤੂੰ ਵੀ ਆਂਦੀ ਸੀ ਵੀ ਨਹੀਂ, ਪਰ ਮੈਂ ਵੀ ਤੇ ਤੈਨੂੰ ਪਤਾ ਨਾ ਹੁਣ ਕਿਹੜੀ ਮੈਂ ਨਿੱਕੀ ਆ, ਮੈਂ ਵੀ ਸਮਝ ਜਾਂਦੀ ਆ ਗੱਲ ਨੂੰ, ਠੀਕ ਆ। ਤੇ ਉਹ ਤੇ ਮੈਂ ਉਹਨੂੰ ਬਕਾਇਆ ਤੇ ਬਾਗੀ ਉਹ ਵਿਚਾਰੀ ਨਿਆਣੀ ਹੈਗੀ ਆ, ਉਹਨੇ ਕਿਹੜਾ ਮੈਨੂੰ ਦੱਸਣਾ ਸੀਗਾ, ਤਾਂ ਕਰਕੇ ਤੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਫਿਰ ਮੈਂ ਆ ਗਈ ਤੇਰੇ ਵੱਲ।
ਠੀਕ ਆ, ਠੀਕ।
ਆਹੋ।
ਤੁਸੀਂ ਬਹੁਤ, ਫਿਰ ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਨਾ ਨਾ, ਤੂੰ ਤੇ ਉੱਠਣਾ ਹੀ ਨਹੀਂ ਮੰਜੀ ਤੋਂ, ਤੂੰ ਆਰਾਮ ਕਰ, ਕੋਈ ਲੋੜ ਨਹੀਂ ਚਾਹ ਦੀ।
ਹਾਏ ਚਾਚੀ, ਤੁਸੀਂ ਤੇ ਨਾ ਇਦਾਂ ਕਹੋ, ਅੱਗੇ ਉਹ ਨਹੀਂ ਉੱਤਰ ਦਿੰਦੇ, ਉੱਠਣੀ ਤੇ ਫੇਰ ਕੋਈ ਨਾ ਕੋਈ ਗੱਲ ਕਰ ਦਿੰਦੇ ਵੀ ਥੱਲੇ ਕੋ ਉਤਰਦੀ ਆ।
ਇਹੋ ਵੇਲਾ ਸਾਂਭਿਆ ਚੰਗਾ ਵਾ, ਕੁਛ ਨੀ ਗਾ ਹੁੰਦਾ, ਆਰਾਮ ਕਰ, ਜਿੰਨਾ ਆਰਾਮ ਹੁੰਦਾ ਉਹਨਾਂ ਕਰ, ਤੂੰ ਤੇ ਵਧੀਆ ਵਧੀਆ ਚੀਜ਼ਾਂ ਖਾਇਆ ਕਰ, ਕੋਈ ਗੱਲ ਨਹੀਂ।
ਮੈਂ ਤੇ ਬੈਠੀ ਬੈਠੀ ਥੱਕ ਜਾਣਾ ਚਾਚੀ ਇਦਾਂ।
ਉਹ ਨਹੀਂ ਥੱਕਦੀ, ਮਾੜੀ ਮੋਟੀ ਸੈਰ ਕਰ ਲਿਆ ਕਰ ਬਾਹਰ ਜਾ ਕੇ ਵਿਹੜੇ 'ਚ, ਚੰਗਾ? ਤੇ ਪੈਰ ਸੰਭਲ ਕੇ ਰੱਖੀ, ਐਵੇਂ ਨਾ ਕਿਤੇ ਤਿਲਕ ਤੁਲਕ ਜਾਵੀਂ। ਤੇ ਚੰਗਾ ਹੁਣ ਮੈਂ ਚੱਲਨੀ ਆ।
ਠੀਕ ਆ, ਮੈਂ ਤੇ ਕਹਿੰਦੇ ਵੀ ਬਹਿ ਜਾਂਦੇ, ਚਾਹ ਪੀ ਲੈਂਦੇ।
ਚਾਚਾ ਤੇਰਾ ਕਹਿੰਦਾ ਹੁਣ ਇਹ ਨਾ ਵੀ ਉੱਥੇ ਬਹਿ ਰਵੀਂ ਜਾ ਕੇ, ਮੈਂ ਕਿਹਾ ਨਹੀਂ ਮੈਂ ਆ ਜਾਊਂਗੀ।
ਠੀਕ ਆ।
ਚੰਗਾ ਪੁੱਤ ਫਿਰ ਹੈਂ, ਚੰਗਾ ਧਿਆਨ ਰੱਖੀ ਆਪਣਾ।
ਠੀਕ ਆ। ਠੀਕ ਆ ਚਾਚੀ ਜੀ। ਹੁਣ ਇੱਕ ਗੱਲ ਆ, ਮੰਮੀ ਨੂੰ ਨਾ ਪਤਾ ਲੱਗ ਜਾਏ ਕਿਤੇ ਵੀ ਚਾਚੀ ਨੂੰ ਪਤਾ ਲੱਗ ਗਿਆ ਵਾ, ਨਹੀਂ ਉਹਨੇ ਫੇਰ ਲੜਾਈ ਪਾ ਦੇਣੀ ਹੈ।
ਸੁੱਤੀ ਮੇਰੀ ਧੀ?
ਆ ਗਏ ਮੰਮੀ ਤੁਸੀਂ?
ਹੈਂ, ਆਹੋ ਹੋ ਕੇ ਆ ਗਏ ਕਹੀਂ, ਸਗੋਂ ਉੱਥੇ ਸਾਡਾ ਵਾਹਵਾ ਟਾਈਮ ਲੱਗ ਗਿਆ।
ਆਹੋ, ਤੁਸੀਂ ਵਾਹਵਾ ਟਾਈਮ ਤੇ ਗਏ ਸੀਗੇ।
ਇੱਕ ਰਾਹ 'ਚ ਮੀਂਹ ਲੱਥ ਪਿਆ, ਮੈਂ ਕਿਹਾ ਲੈ ਹੁਣ ਇਹਨੇ ਭੇਣਾ ਹੀ ਉਹ ਸਾਨੂੰ, ਪਰ ਇਹ ਵੀ ਦੋ ਚਾਰ ਮਿੰਟ ਮੀਂਹ ਪਿਆ ਹੁੱਦਾ ਹਟ ਗਿਆ, ਰੁਕ ਕੇ ਘੜੀ ਕੁ ਦੁਕਾਨ ਕਿਸੇ ਤੇ ਖਲੋ ਗਏ।
ਹਾਂ।
ਤੇ ਆਇਆ ਤੇ ਨਹੀਂ ਮੇਰੇ ਮਗਰੋਂ ਕੋਈ?
ਠੀਕ ਆ। ਨਹੀਂ ਮੰਮੀ, ਉਹ ਚਾਚੀ ਆਏ ਸੀਗੇ।
ਚਾਚੀ?
ਹਾਂਜੀ।
ਹਾਏ ਹਾਏ, ਇਹ ਜਨਾਨੀ ਦਾ ਨਹੀਂ ਮੈਨੂੰ ਪਤਾ ਲੱਗਦਾ, ਇਹ ਕਿਤੇ ਟਿਕਦੀ ਵੀ ਹੈ ਵਾ, ਕੋਈ ਗਲਤ ਨਹੀਂ ਕਰਦੀ?
ਨਹੀਂ ਨਹੀਂ, ਉਹ ਤੁਹਾਡੇ ਨਾਲ ਕੋਈ ਕੰਮ ਹੀ ਕਹਿਣ ਡਈ, ਕੋਈ ਲੈਣਾ ਸੀ ਤੇ ਤੁਸੀਂ ਘਰ ਹੈ ਨਹੀਂ ਤੇ ਫਿਰ ਚਲ ਗਏ ਛੇਤੀ।
ਉਹਨੂੰ ਕਹਿਣਾ ਫੋਨ ਕਰ ਲੈਣਾ।
ਨਹੀਂ ਪਤਾ ਨਹੀਂ, ਫਿਰ ਚਲ ਗਏ ਸੀ, ਰੁਕੇ ਹੀ ਨਹੀਂ ਫਿਰ।
ਚੱਲ ਕੋਈ ਨਹੀਂ, ਇਹਦਾ ਵੀ ਇਲਾਜ ਦੂਜੀ ਤਰ੍ਹਾਂ ਹੀ ਕਰਨਾ ਪੈਣਾ ਵਾ, ਉਹਨਾਂ ਚਿਰ ਨਹੀਂ ਇਹਨੇ ਹਟਣਾ। ਇੱਕ ਵਾਰੀ ਚੱਜ ਨਾਲ ਕਰਾਂਗੀ ਨਾ ਤੇ ਫਿਰ ਪਛਾਣ ਤੇ ਚੱਜ ਨਾਲ ਹੋ ਜਾਏਗੀ।
ਚਲ ਕੋਈ ਨਾ ਮੰਮੀ, ਇਦਾਂ ਨਾ ਕਰਿਆ ਕਰੋ, ਆਪਣਾ ਘਰ ਸਮਝ ਕੇ ਹੀ ਆਉਂਦੀ ਆ, ਹੋਰ ਉਹਨੇ ਜਾਣਾ ਕਿੱਥੇ ਆ?
ਕਿੰਨੀ ਕੁ ਵਾਰੀ ਉਹ ਗੱਲ ਭੌਂ ਭੌਂ ਕੇ ਭੌਂ ਭੌਂ ਕੇ ਹੋਇਆ ਕਿਤੇ ਮਹੀਨੇ ਦੋ ਹੀ ਮਹੀਨੇ ਬੰਦਾ ਆ ਜਾਂਦਾ। ਜਦੋਂ ਕਿਸੇ ਨੇ ਧੀ ਪੁੱਤ ਵਿਆਹਿਆ ਹੋਵੇ ਨਾ, ਉਦੋਂ ਨਹੀਂ ਇੰਨੇ ਫੇਰੇ ਮਾਰਨੇ ਚਾਹੀਦੇ।
ਚੱਲ ਮੰਮੀ, ਆਪਣੇ ਘਰ ਹੀ ਆ, ਹੋਰ ਕਿਹੜਾ ਉਹ ਬਗਾਨੇ ਘਰ ਜਾਂਦੇ ਆ।
ਉਹ ਤੇ ਸੂਹਾਂ ਲੈਣ ਆਉਂਦੀ ਆ, ਕੋਈ ਦੱਸ ਤਾਂ ਨਹੀਂ ਦਿੱਤੀ ਗੱਲ?
ਨਹੀਂ ਨਹੀਂ, ਮੇਰੇ ਕੋਲ ਨਹੀਂ, ਮੈਂ ਨਹੀਂ ਕੋਈ ਦੱਸਿਆ।
ਚੱਲ ਚੰਗਾ ਕੀਤਾ, ਉਹਦਾ ਤੈਨੂੰ ਮੈਂ ਸਮਝਾਇਆ ਸੀ, ਚੱਲ ਵਧੀਆ ਕੀਤਾ। ਉੱਥੇ ਨਾ ਰਸੋਈ ਚ ਮੈਂ ਫਰੂਟ ਵਾਵਾ ਲਿਆਂਦਾ ਵਾ ਤੇ ਕੱਟ ਕੇ ਸੇਬ ਸੂਬ ਤੇ ਜੇ ਆਨੀ ਆ ਤੇ ਲਿਆਈ ਦਵਾਂ, ਤੇ ਜੇ ਠਹਿਰ ਕੇ ਖਾਣਾ ਤਾਂ ਵੀ ਦੱਸ ਦੇ।
ਨਹੀਂ ਨਹੀਂ ਮੰਮੀ, ਤੁਸੀਂ ਨਾ ਲਿਆਇਆ ਕਰੋ, ਤੁਹਾਨੂੰ ਪਤਾ ਮੈਂ ਕਿੰਨੀ ਵਾਰੀ ਕਿਹਾ ਵਾ, ਨਹੀਂ ਜੀ ਕਰਦਾ ਫਰੂਟ ਖਾਣ ਨੂੰ ਮੇਰਾ।
ਪੁੱਤ ਧੱਕੇ ਨਾਲ ਜਿਹੜੀ ਚੀਜ਼ ਨੂੰ ਨਾ ਵੀ ਜੀ ਕਰੇ ਖਾਇਆ ਕਰ, ਕਮਜ਼ੋਰ ਹੋ ਜਾਏਂਗੀ ਪੁੱਤ।
ਪਰ ਮੰਮੀ ਦਿਲ ਨਹੀਂ ਕਰਦਾ।
ਜਿਹੜੀ ਚੀਜ਼ ਨੂੰ ਕਰਦਾ ਉਹ ਦੱਸ ਦਿਆ ਕਰ, ਸੇਬ ਤੇ ਸੰਤਰੇ ਆਂਦੇ ਆ, ਤੇ ਜੇ ਗਾਂਹ ਕਹੇਂਗੀ ਜਿਹੜੀ ਚੀਜ਼ ਕਹੇਂਗੀ ਮੈਂ ਉਹ ਆਪਣੇ ਪੁੱਤ ਨੂੰ ਲਿਆ ਕੇ ਦਿਆ ਕਰਾਂਗੀ।
ਕੋਈ ਨਹੀਂ ਮੰਮੀ, ਮੈਂ ਤੁਹਾਨੂੰ ਦੱਸ ਦੂੰਗੀ ਜਿਹੜਾ ਜੀ ਕਰੂਗਾ।
ਚੱਲ ਫਿਰ ਮੈਂ ਕਰ ਲਾ ਥੋੜਾ ਜਿਹਾ ਕੰਮ ਕਰ। ਤੇ ਨਵ ਦਾ ਨਵ ਕਿੱਥੇ?
ਕਰ ਲਓ ਫਿਰ। ਨਹੀਂ ਮੰਮੀ, ਉਹ ਤਾਂ ਸੁੱਤੀ ਪਈ ਆ।
ਚੱਲ ਕੋਈ ਨੀ ਫਿਰ ਮੈਂ ਵੀ ਫਿਰ ਤੇਰੇ ਡੈਡੀ ਨੂੰ ਪਾਣੀ ਪੁੱਛਾਂ ਵਾਂ, ਪਾਣੀ ਮੰਗਣ ਡਏ।
ਠੀਕ ਆ। ਚੰਗਾ ਹੋਇਆ ਮੰਮੀ ਨੇ ਮੈਂ ਦੱਸਿਆ ਨਹੀਂ ਵੀ ਚਾਚੀ ਨੂੰ ਪਤਾ ਵਾ ਸਾਰਾ, ਨਹੀਂ ਤੇ ਮੰਮੀ ਨੇ ਤੇ ਹੁਣੇ ਲੜਨ ਚੱਲ ਜਾਣਾ ਸੀਗਾ।